ਅਸੀਂ ਵਚਨਬੱਧ ਹਾਂ ਜੀ, ਪੰਜਾਬ ਦੇ ਲੋਕਾਂ ਨੂੰ ਜਿਹੜਾ ਖਾਣਾ ਮਿਲੇ ਉਹ ਸ਼ੁੱਧ ਮਿਲੇ। ਉਹਦੇ ਵਾਸਤੇ ਅਸੀਂ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ। ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ, ਇਹ ਸੈਂਪਲ ਲੈਂਦੇ ਆ ਔਰ ਟੈਸਟ ਕਰਦੇ ਆ। ਫੂਡ ਸੇਫਟੀ ਵੈਨ ਸਾਡੀਆਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਗੀ ਆ, ਜਿਹੜੀ ਜਾ ਕੇ ਮੌਕੇ ਤੇ ਟੈਸਟ ਕਰਕੇ ਲੋਕਾਂ ਨੂੰ ਦੱਸਦੀ ਆ, ਤੇ ਉਹਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਉਹ ਵੀ ਟੈਸਟ ਕਰਾ ਸਕਦਾ, ਡੇਅਰੀ ਵਾਲਾ, ਦੁਕਾਨਦਾਰ ਜਿਹੜਾ ਆਪਣੀ ਸੇਫਟੀ ਵਾਸਤੇ ਟੈਸਟ ਕਰਾ ਸਕਦਾ, ਕਿਉਂਕਿ ਉਹ ਕਹਿੰਦਾ ਜੀ ਮੈਂ ਵੀ ਕਿਤੇ ਪਰਚੇਜ਼ ਕਰ ਰਿਹਾ, ਮੈਂ ਕਿਹੜਾ ਘਰ ਬਣਾ ਰਿਹਾ ਇਹ। ਇਸ ਤੋਂ ਸਿਵਾਏ ਜਿਹੜੇ ਰੇਹੜੀ ਵਾਲੇ ਹੈਗੇ ਆ, ਉਹਦੇ 'ਚ ਜਿਹੜੇ ਬੇਅਰ ਮਿਨੀਮਮ ਸਟੈਂਡਰਡਸ ਹੈਗੇ ਆ, ਉਹਨਾਂ ਨੂੰ ਉਹਦੀ ਟ੍ਰੇਨਿੰਗ ਵੀ ਦਿੰਦੇ ਆ, ਸਰਟੀਫਿਕੇਸ਼ਨ ਵੀ ਕਰਦੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕਰਦੇ ਆ। ਔਰ ਅਸੀਂ ਬਹੁਤ ਕੁਝ ਨਵਾਂ ਕਰਨ ਜਾ ਰਹੇ ਹਾਂ, ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਗੱਲ ਆ ਗਈ ਪਨੀਰ ਦੀ, ਉੱਥੇ ਦਿੱਕਤ ਹੈ ਵੱਡੀ। ਜੇ ਗੱਲ ਆ ਗਈ ਦੇਸੀ ਘਿਓ ਦੀ, ਉੱਥੇ ਵੱਡੀ ਪ੍ਰੋਬਲਮ ਹੈ। ਚਾਹੇ ਜੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਦਾ ਡਾਟਾ ਸ਼ੇਅਰ ਕਰਾਂ, ਜਿਹੜਾ ਤੁਹਾਡਾ ਪਨੀਰ ਹੈਗਾ, ਉਹਦੇ ਵਿੱਚੋਂ ਅਸੀਂ ਜਿਹੜੇ ਸਾਡੇ 531 ਸੈਂਪਲ ਸੀ, ਉਹਦੇ ਚੋਂ ਜਿਹੜੇ 196 ਸੀ, ਜੋ ਕਿ ਬਹੁਤ ਵੱਡਾ ਨੰਬਰ ਹੈ, ਉਹ ਸਬ ਸਟੈਂਡਰਡ ਸੀ। ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ, ਜਿਹੜੇ 59, 59 ਸੈਂਪਲ ਹੈ ਜਿਹੜੇ ਹੈਗੇ ਆ, ਉਹ ਅਨਸੇਫ ਸੀ। ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਘਿਓ ਦੇ ਵਿੱਚ ਆਉਂਦੀ ਹੈ। ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ 222 ਸੈਂਪਲ ਦੇ ਵਿੱਚੋਂ 20 ਜਿਹੜੇ ਹੈਗੇ ਆ ਜੀ, ਉਹ ਸਬ ਸਟੈਂਡਰਡ ਸੀ, ਤੇ ਸਬ ਸਟੈਂਡਰਡ ਨਾਲੋਂ ਜ਼ਿਆਦਾ 28 ਸੀ ਜਿਹੜੇ ਸੀ ਉਹ ਅਨਸੇਫ ਸੀਗੇ। ਇਹਨਾਂ ਦੇ ਵਿੱਚ, ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ। ਬੈਟਰ ਇਹ ਹੈ ਕਿ ਉਹਨੂੰ ਦੁੱਧ ਲੈ ਕੇ ਤੁਸੀਂ ਪਨੀਰ ਵੀ ਆਪ ਬਣਾਓ ਤੇ ਘਿਓ ਵੀ ਆਪ ਬਣਾਓ, ਜਾਂ ਨੋਨ ਸੋਰਸ ਤੋਂ ਲਓ, ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਅਡਲਟਰੇਸ਼ਨ ਬਹੁਤ ਜ਼ਿਆਦਾ ਹੈਗੀ ਹੈ। ਫਰੂਟਸ ਐਂਡ ਵੈਜੀਟੇਬਲਸ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਈ ਹੈ। ਸੋ ਜਿਹੜੇ ਫਰੂਟਸ ਔਰ ਵੈਜੀਟੇਬਲਸ ਹੈ, ਉਹ ਅਜੇ ਵੀ ਸੇਫ ਹੈਗੇ ਆ। ਉਹਦਾ ਮਕਸਦ ਲੋਕਾਂ ਨੂੰ ਸਮਝਾਉਣਾ ਹੈ, ਲੋਕਾਂ ਨੂੰ ਇੱਕ ਮਤਲਬ ਓਪਰਚੁਨਿਟੀ, ਇੱਕ ਐਵੀਨਿਊ ਦੇਣਾ ਕਿ ਤੁਸੀਂ ਜਿਹੜਾ ਆਪਣਾ ਜਿਹੜਾ ਖਾਣਾ ਹੈ ਉਹ ਟੈਸਟ ਕਰਾ ਸਕਦੇ ਹੋ, ਚਾਹੇ ਉਹ ਮਸਾਲੇ ਹੋਣ, ਘਿਓ ਹੋਵੇ, ਦੁੱਧ ਹੋਵੇ, ਪਨੀਰ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਵੀ ਤੁਸੀਂ ਉਹਨੂੰ ਬੁਲਾਓ, ਉਹ ਮੌਕੇ ਤੇ ਟੈਸਟ ਕਰਕੇ ਉਹਦੀ ਅਸੀਂ ਨੋਮੀਨਲ ਜਿਹੀ ਫੀ ਆ ਉਹਦੀ 50 ਰੁਪਏ ਜਿਹੜੀ ਵੈਨ ਜਿਹੜੀ ਜਾਂਦੀ ਆ। ਸੋ ਇਹ ਸਾਰਾ ਜਿਹੜਾ ਉਪਰਾਲਾ ਸਿਹਤ ਮਹਿਕਮਾ ਕਰ ਰਿਹਾ ਪੰਜਾਬ ਦੇ ਲੋਕਾਂ ਦੀ ਸਿਹਤ ਵਾਸਤੇ, ਔਰ ਮੈਂ ਉਮੀਦ ਕਰਦਾ ਕਿ ਉਹਦਾ ਭਰਪੂਰ ਫਾਇਦਾ ਉਠਾਉਣਗੇ।